ਲਓ ਜੀ, ਭਾਰਤ ਦਾ ਸਭ ਤੋਂ ਵੱਡਾ ਸਰਮਾਏਦਾਰ ਗੌਤਮ Adani ਤੇ ਉਹਦੇ ਨਾਲ ਦੇ ਕਈ ਅਮਰੀਕਾ ਦੇ ਵਿੱਚ ਕਸੂਤੇ ਫਸ ਗਏ ਨੇ, ਕਿਉਂਕਿ ਅਮਰੀਕਾ ਦੀ ਅਦਾਲਤ ਦੇ ਵਿੱਚ ਇਹਨਾਂ ਦੇ ਖਿਲਾਫ ਕੇਸ ਪਹੁੰਚ ਗਿਆ ਤੇ ਦੋਸ਼ ਬਹੁਤ ਵੱਡੇ ਲੱਗੇ ਨੇ। ਤੇ ਦੋਸ਼ ਲਾਏ ਵੀ ਅਮਰੀਕਾ ਦੇ ਵਾਸ਼ਿੰਗਟਨ ਦੇ ਜਿਹੜੇ ਇੱਕ ਨਿਆਂ ਵਿਭਾਗ ਦੇ ਵੱਡੇ ਅਧਿਕਾਰੀ ਆ ਬਰੁਕਲਿਨ, ਉਹਨਾਂ ਨੇ ਦੋਸ਼ ਲਾਏ ਨੇ। ਤੇ ਦੋਸ਼ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਪੋਲ ਖੁੱਲ ਗਈ ਹੈ ਕਿ ਰਾਤੋਂ ਰਾਤ ਇਹ ਵੱਡੇ ਵੱਡੇ ਸਰਮਾਏਦਾਰ ਇੰਨੇ ਅਮੀਰ ਕਿਵੇਂ ਬਣ ਜਾਂਦੇ ਨੇ, ਇੰਨੀ ਦੌਲਤ, ਇੰਨਾ ਧਨ ਇਹਨਾਂ ਕੋਲ ਕੁਝ ਟਾਈਮ ਦੇ ਵਿੱਚ ਹੀ ਇਕੱਠਾ ਕਿਵੇਂ ਹੋ ਜਾਂਦਾ ਹੈ। ਔਰ ਬਾਬਾ ਨਾਨਕ ਹੋਰਾਂ ਨੇ ਜੋ ਬਾਣੀ ਦੇ ਵਿੱਚ ਲਿਖਿਆ ਹੈ ਕਿ ਪਾਪਾਂ ਬਾਝੋਂ ਹੋਵੇ ਨਹੀਂ, ਮੋਇਆਂ ਸਾਥ ਨਾ ਜਾਈ, ਉਹ ਜਿਹੜੀ ਕਥਨ ਹੈ ਉਹ ਬਿਲਕੁਲ ਪੁਖਤਾ ਸੱਚ ਹੁੰਦਾ ਇੱਥੇ ਨਜ਼ਰ ਆਉਂਦਾ ਹੈ। ਤੁਸੀਂ ਦੇਖੋ, ਗੌਤਮ Adani ਦੇ ਉੱਪਰ ਪਹਿਲਾਂ ਵੀ ਦੋਸ਼ ਲੱਗੇ ਸੀ। ਜਿਹੜਾ ਅਮਰੀਕਾ ਦੀ ਇੱਕ ਬਹੁਤ ਵੱਡੀ ਏਜੰਸੀ ਹੈ ਜਿਹੜੀ ਰਿਸਰਚ ਕਰਦੀ ਹੈ, ਹਿੰਡਨਬਰਗ, ਉਹਨੇ ਇਹ ਦੋਸ਼ ਲਾਏ ਸੀ ਕਿ ਬਹੁਤ ਵੱਡਾ ਘਪਲਾ ਅਡਾਨੀਆਂ ਨੇ ਭਾਰਤ ਦੇ ਵਿੱਚ ਕੀਤਾ ਹੈ, ਪਰ ਭਾਰਤ ਸਰਕਾਰ ਨੇ ਉਹਦੀ ਕੋਈ ਜਾਂਚ ਪੜਤਾਲ ਨਹੀਂ ਕੀਤੀ। ਉਸ ਤੋਂ ਬਾਅਦ ਹੁਣ ਅਮਰੀਕਾ ਦੇ ਵਿੱਚ ਵਾਸ਼ਿੰਗਟਨ ਦੀ ਅਦਾਲਤ ਦੇ ਵਿੱਚ ਬਹੁਤ ਵੱਡਾ ਕੇਸ Adani, ਉਹਦੇ ਪਰਿਵਾਰਕ ਮੈਂਬਰਾਂ ਤੇ ਉਹਦੇ ਸਾਥੀਆਂ ਦੇ ਖਿਲਾਫ ਚਲਾ ਗਿਆ। ਉਹਦੇ 'ਚ ਦੋਸ਼ ਇਹ ਨੇ ਕਿ 250 ਮਿਲੀਅਨ ਡਾਲਰ ਦੀ ਰਿਸ਼ਵਤ ਦੇ ਕੇ ਇਹਨਾਂ ਨੇ ਆਪਣੇ ਖਿਲਾਫ ਕੁਝ ਐਸੇ ਰਾਜ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਇਹਨਾਂ ਨੂੰ ਬੁਰੀ ਤਰ੍ਹਾਂ ਫਸਾ ਸਕਦੇ ਸੀ। ਦੋਸ਼ ਇਹ ਲਾਏ ਗਏ ਨੇ ਕੇਸ ਦੇ ਵਿੱਚ, ਜਿਹੜਾ ਅਦਾਲਤ ਅਮਰੀਕਾ ਦੀ ਅਦਾਲਤ ਵਾਸ਼ਿੰਗਟਨ ਦੇ ਵਿੱਚ ਕੀਤਾ ਗਿਆ, ਉਹਦੇ ਵਿੱਚ ਦੋਸ਼ ਇਹ ਲਾਏ ਗਏ ਨੇ ਕਿ ਅਮਰੀਕਾ ਦੇ ਬਹੁਤ ਵੱਡੇ ਇਨਵੈਸਟਰ ਨੇ ਜਿਹੜੇ, ਉਹਨਾਂ ਦੇ ਨਾਲ ਗੌਤਮ Adani ਤੇ ਉਹਦੇ ਕੁਝ ਹੋਰ ਜਿਹੜੇ ਪਰਿਵਾਰਕ ਮੈਂਬਰ ਤੇ ਕੁਝ ਸਾਥੀਆਂ ਨੇ ਧੋਖਾਧੜੀ ਕੀਤੀ ਹੈ, ਘਪਲੇ ਕੀਤੇ ਨੇ, ਉਹਨਾਂ ਨੂੰ ਮਿਸਗਾਈਡ ਕੀਤਾ ਹੈ ਔਰ ਉਹਨਾਂ ਦੇ ਨਾਲ ਵੱਡੀ ਠੱਗੀ ਕੀਤੀ ਹੈ। ਤੇ ਫਿਰ ਉਹ ਸਾਰੇ ਕੁਝ ਨੂੰ ਦਬਾਉਣ ਲਈ, ਛੁਪਾਉਣ ਦੇ ਲਈ 250 ਮਿਲੀਅਨ ਡਾਲਰ ਦੀ ਰਿਸ਼ਵਤ ਜਿਹੜੀ ਆ ਉਹ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਨਾਲ ਇਹ ਸਾਰਾ ਮਾਮਲਾ ਦੱਬਿਆ ਰਹਿ ਜਾਏ। ਹੁਣ ਤੁਸੀਂ ਇੱਥੇ ਦੱਸੋ ਆਪਣਾ ਕਮੈਂਟ ਲਿਖ ਕੇ, ਐਦਾਂ ਹੀ ਇਹ ਅਮੀਰ ਹੁੰਦੇ ਨੇ ਬਿਨਾਂ ਮਿਹਨਤ ਤੋਂ? ਇੱਥੇ ਲੋਕ ਦਿਨ ਰਾਤ ਕੰਮ ਕਰਦੇ ਨੇ, ਪੰਜ ਪੰਜ ਪੀੜ੍ਹੀਆਂ ਨੇ ਮਿਹਨਤ ਕੀਤੀ। ਜਦੋਂ ਲੋਕ ਸੁੱਤੇ ਪਏ ਹੁੰਦੇ ਨੇ ਉਦੋਂ ਉੱਠ ਕੇ ਉਹ ਭੱਠਿਆਂ ਤੇ ਤੇ ਕੰਮ ਤੇ ਚਲੇ ਜਾਂਦੇ ਨੇ ਇੱਟਾਂ ਪਾਉਣ, ਤੇ ਜਦੋਂ ਸਾਰੇ ਪੰਛੀ ਵੀ ਸੌਂ ਜਾਂਦੇ ਨੇ ਉਦੋਂ ਕੰਮ ਤੋਂ ਵਾਪਸ ਆਉਂਦੇ ਨੇ। ਇੰਨੀਆਂ ਮਿਹਨਤਾਂ ਕਿਰਤਾਂ ਕਰਨ ਵਾਲੇ ਲੋਕ ਅੱਜ ਵੀ ਗਰੀਬੀ ਤੇ ਭੁੱਖ ਨੰਗ 'ਚ ਨੇ। ਔਰ ਇਹ ਅੰਬਾਨੀ Adani ਵਰਗੇ ਕੁਝ ਘਰਾਣੇ ਰਾਤੋਂ ਰਾਤ ਉੱਪਰ ਦੇ ਉੱਪਰ ਕਿਵੇਂ ਚੜ੍ਹ ਗਏ?
ਇਹ ਆਹ ਕੇਸ ਜਿਹੜਾ ਹੈ, ਇਹ ਸਵਾਲ ਖੜੇ ਕਰਦਾ ਹੈ। ਹੁਣ ਇਹਦੀ ਅਜੇ ਜਾਂਚ ਪੜਤਾਲ ਹੋਣੀ ਬਾਕੀ ਹੈ। ਜਾਂਚ ਪੜਤਾਲ ਚੋਂ ਕੀ ਸੱਚ ਨਿਕਲੇਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਜਿੱਦਾਂ ਹਿੰਡਨਬਰਗ ਨੇ ਪਹਿਲਾਂ ਖੁਲਾਸਾ ਕੀਤਾ ਸੀ ਕਿ ਭਾਰਤ ਦੇ ਵਿੱਚ ਸਭ ਤੋਂ ਵੱਡਾ, ਇਤਿਹਾਸ ਦਾ ਸਭ ਤੋਂ ਵੱਡਾ ਘਪਲਾ ਉਹਨੇ ਅਡਾਨੀਆਂ ਦਾ ਸਾਹਮਣੇ ਲਿਆਂਦਾ ਸੀਗਾ, ਪਰ ਉਹਦੇ ਉੱਪਰ ਅੱਜ ਤੱਕ ਕੋਈ ਪੜਤਾਲ ਨਹੀਂ ਹੋਈ, ਕੋਈ ਰਿਪੋਰਟ ਨਹੀਂ ਆਈ, ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਇਹ ਦੱਸਿਆ ਜਾਂਦਾ ਹੈ ਕਿ ਮੋਦੀ ਸਾਹਿਬ ਹੋਰਾਂ ਦੇ ਨਾਲ ਗੌਤਮ ਅਡਾਨੀਆਂ ਦੀ ਤੇ ਅੰਬਾਨੀਆਂ ਦੀ ਬਹੁਤ ਗਹਿਰੀ ਦੋਸਤੀ ਹੈ, ਯਾਰੀ ਹੈ, ਤੇ ਜਦੋਂ ਰਾਜ ਹੀ ਆਪਦਾ ਹੋਵੇ ਫਿਰ ਕੌਣ ਆਖੇ ਰਾਣੀ ਅੱਗਾ ਢੱਕ। ਸੋ ਆਹ ਕੇਸ ਦੇ ਵਿੱਚ ਹੁਣ ਕਿੰਨਾ ਕੁ ਸੱਚ ਨਿਕਲ ਕੇ ਸਾਹਮਣੇ ਆਉਂਦਾ ਹੈ, ਇਹ ਆਉਣ ਵਾਲਾ ਟਾਈਮ ਦੱਸੇਗਾ। ਪਰ ਗੌਤਮ ਅਡਾਨੀ ਤੇ ਉਹਦੇ ਨਾਲ ਦੇ ਅਮਰੀਕਾ ਦੀ ਅਦਾਲਤ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਕੇਸ ਅਦਾਲਤ ਦੇ ਵਿੱਚ ਪਹੁੰਚ ਚੁੱਕਾ ਹੈ। ਪਹਿਲਾਂ ਤਾਂ ਲੋਕਾਂ ਦੀ ਚੇਤਨਾ ਨਹੀਂ ਸੀ, ਜਾਗਰਤੀ ਨਹੀਂ ਸੀ, ਪਰ ਕਿਸਾਨ ਅੰਦੋਲਨ ਨੇ ਲੋਕਾਂ ਨੂੰ ਬਹੁਤ ਕੁਝ ਸਮਝਾਇਆ, ਸਿਖਾਇਆ ਤੇ ਚੇਤਨ ਕੀਤਾ। ਉਦੋਂ ਤੋਂ ਲੋਕਾਂ ਦੇ ਦਿਮਾਗਾਂ 'ਚ ਇਹ ਸਵਾਲ ਉੱਠ ਰਹੇ ਨੇ ਕਿ ਕਿਵੇਂ ਕੁਝ ਕੁ ਸਾਲਾਂ ਦੇ ਵਿੱਚ ਗੌਤਮ ਅਡਾਨੀ ਵਰਗੇ ਵਿਅਕਤੀ ਇੰਨੇ ਅਮੀਰ ਹੋ ਗਏ, ਇੰਨੇ ਧਨ ਦੇ ਅੰਬਾਰ ਲੱਗ ਗਏ ਕਿ ਉਹ ਭਾਰਤ ਦੇ ਸਭ ਤੋਂ ਵੱਡੇ ਅਮੀਰ ਜਿਹੜੇ ਨੇ ਉਹ ਬਣ ਗਏ। ਇੰਨੇ ਕੁ ਸਾਲਾਂ 'ਚ ਐ ਕਿਵੇਂ ਹੋ ਸਕਦਾ ਹੈ? ਉਹ ਇਹੋ ਜਿਹੇ ਜਿਹੜੇ ਕੇਸ ਨੇ ਉਹ ਸਿੱਧੇ ਰੂਪ 'ਚ ਖੋਲ ਕੇ ਸਾਹਮਣੇ ਰੱਖਦੇ ਨੇ। ਦੇਖੋ, ਇੱਥੇ ਜਿਹੜਾ ਇਹ ਸਰਮਾਏਦਾਰੀ ਪੂੰਜੀਵਾਦੀ ਦੌਰ ਹੈ, ਇੱਥੇ ਕਿਰਤੀਆਂ ਦੀ ਕਿਰਤ ਦਾ ਕੁਝ ਨਹੀਂ ਵਟਿਆ ਜਾਂਦਾ। 2 ਨੰਬਰ ਦੀਆਂ ਕਮਾਈਆਂ ਵਾਲੇ ਹੀ ਉੱਪਰ ਜਾਂਦੇ ਨੇ ਤੇ ਉਹ ਕਿਵੇਂ ਜਾਂਦੇ ਨੇ ਇਹ ਸਾਰਾ ਕੁਝ ਛੁਪਾ ਲਿਆ ਜਾਂਦਾ ਹੈ। ਸਰਕਾਰਾਂ ਦੇ ਪਿੱਛੇ ਵੀ ਇਹਨਾਂ ਦੀ ਤਾਕਤ ਹੁੰਦੀ ਹੈ। ਜਦੋਂ ਵੀ ਨਵੀਂ ਸਰਕਾਰਾਂ ਚੁਣੀਆਂ ਜਾਂਦੀਆਂ ਨੇ ਤਾਂ ਪਿੱਛੇ ਚੋਣ ਫੰਡ ਹਜ਼ਾਰਾਂ ਕਰੋੜ ਇਹਨਾਂ ਦਾ ਲੱਗਾ ਹੁੰਦਾ ਤੇ ਫਿਰ ਹਰ ਸਰਕਾਰ ਇਹਨਾਂ ਦਾ ਪਾਣੀ ਭਰਦੀ ਹੈ, ਇਹਨਾਂ ਦੀ ਬੋਲੀ ਬੋਲਦੀ ਹੈ, ਇਹਨਾਂ ਦੇ ਪੱਖ 'ਚ ਭੁਗਤਦੀ ਹੈ, ਇਹਨਾਂ ਦੇ ਅਨੁਸਾਰ ਹੀ ਨੀਤੀਆਂ ਪਾਲਿਸੀਆਂ ਬਣਾਉਂਦੀ ਹੈ। ਇਸੇ ਕਰਕੇ ਇਹ ਦਿਨੋਂ ਦਿਨ ਉੱਪਰ ਦੇ ਉੱਪਰ ਦੇ ਉੱਪਰ ਚੜੇ ਜਾਂਦੇ ਨੇ। ਅਗਲਾ ਮਸਲਾ ਹੈ ਵਿਨੇਸ਼ ਫੋਗਾਟ, ਭਾਰਤ ਦੀ ਉਹ ਪਹਿਲਵਾਨ ਧੀ ਜਿਹਨੇ ਓਲੰਪੀਅਨ ਖੇਡਾਂ ਦੇ ਵਿੱਚ ਜਾ ਕੇ ਤੇ ਸੋਨ ਤਮਗੇ ਦੇ ਐਨ ਨੇੜੇ ਜਦੋਂ ਚਲੀ ਗਈ, 100 ਗ੍ਰਾਮ weight ਵੱਧ ਦਾ ਬਹਾਨਾ ਬਣਾ ਕੇ ਉਹਨੂੰ ਓਲੰਪਿਕ ਚੋਂ ਬਾਹਰ ਕੱਢਿਆ ਗਿਆ ਤੇ ਉਹਨੇ ਹੁਣ ਚੋਣ ਲੜੀ ਸੀ ਹਰਿਆਣਾ ਦੇ ਵਿੱਚ ਜੁਲਾਨਾ ਤੋਂ, ਉੱਥੇ ਉਹ ਐਮਐਲਏ ਜਿੱਤੀ ਤੇ ਹੁਣ ਵਿਨੇਸ਼ ਫੋਗਾਟ ਦੇ ਗੁੰਮਸ਼ੁਦਾ ਦੇ ਪੋਸਟਰ ਲੱਗੇ ਨੇ। ਪੋਸਟਰ ਲੱਗੇ ਨੇ ਕਿ ਵਿਨੇਸ਼ ਫੋਗਾਟ ਜਿਹੜੀ ਆ ਗੁੰਮ ਹੋ ਗਈ ਹੈ, ਉਹਨੂੰ ਲੱਭਿਆ ਜਾਵੇ। ਇਹ ਪੋਸਟਰ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ।
ਇਹ ਪੋਸਟਰ ਕਿਉਂ ਤੇ ਕਿਹਨੇ ਲਾਏ ਨੇ? ਭਾਈ, ਇਹ ਲਾਏ ਤਾਂ ਨੇ ਕਿਉਂਕਿ ਹਰਿਆਣਾ ਦੀ ਵਿਧਾਨ ਸਭਾ ਦਾ ਇਜਲਾਸ ਚੱਲਿਆ। ਵਿਧਾਨ ਸਭਾ ਦੇ ਇਜਲਾਸ ਦੇ ਵਿੱਚ ਕਈ ਮੁੱਦਿਆਂ ਤੇ ਚਰਚਾ ਬਹਿਸ ਹੋਣੀ ਹੁੰਦੀ ਆ, ਨਵੀਆਂ ਨੀਤੀਆਂ ਪਾਲਿਸੀਆਂ ਬਣਨੀਆਂ ਹੁੰਦੀਆਂ ਨੇ। ਸਾਰੇ ਐਮਐਲਏਆਂ ਦਾ ਉੱਥੇ ਹਾਜ਼ਰ ਹੋਣਾ ਜ਼ਰੂਰੀ ਹੈ ਜਿਹੜੇ ਲੋਕਾਂ ਨੇ ਚੁਣੇ ਨੇ। ਪਰ ਵਿਨੇਸ਼ ਫੋਗਾਟ 4 ਦਿਨ ਵਿਧਾਨ ਸਭਾ ਚੱਲੀ ਹੈ, ਇੱਕ ਦਿਨ ਵੀ ਉਹਦੇ ਵਿੱਚ ਸ਼ਾਮਲ ਨਹੀਂ ਹੋਈ। ਇਸੇ ਕਰਕੇ ਕੁਝ ਲੋਕਾਂ ਨੇ ਉੱਥੇ ਜਿੱਥੋਂ ਜਿੱਤੀ ਆ ਵਿਨੇਸ਼ ਫੋਗਾਟ, ਉੱਥੇ ਪੋਸਟਰ ਲਾਏ ਨੇ ਉਹਦੀ ਗੁੰਮਸ਼ੁਦਗੀ ਦੇ। ਹੁਣ ਚਰਚਾ ਇਹ ਵੀ ਹੈ ਵੀ ਇਹ ਪੋਸਟਰ ਭਾਜਪਾ ਨੇ, ਬੀਜੇਪੀ ਨੇ ਲਾਏ ਹੋ ਸਕਦੇ ਨੇ, ਕਿਉਂਕਿ ਜਿਹੜੀ ਉਹ ਕਾਂਗਰਸ ਵੱਲੋਂ ਲੜੀ ਹੈ ਤੇ ਜਿੱਤੀ ਹੈ। ਪਰ ਜਿਹਨੇ ਮਰਜ਼ੀ ਪੋਸਟਰ ਲਾਏ ਹੋਣ, ਇਹ ਸਵਾਲ ਤਾਂ ਬਣਦਾ ਹੀ ਹੈ ਕਿ ਵਿਨੇਸ਼ ਫੋਗਾਟ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਵਿਧਾਨ ਸਭਾ ਜਾਣਾ ਚਾਹੀਦਾ ਸੀ, ਉਹ ਕਿਉਂ ਨਹੀਂ ਗਈ? ਵਿਨੇਸ਼ ਨੇ ਕਿਹਾ, ਕਹਿੰਦੀ ਮੈਂ ਚੋਣਾਂ ਦੇ ਵਿੱਚ, ਚੋਣ ਪ੍ਰਚਾਰ ਦੇ ਵਿੱਚ ਬਿਜੀ ਸੀ, ਇਸ ਕਰਕੇ ਨਹੀਂ ਗਈ। ਚੋਣ ਪ੍ਰਚਾਰ 'ਚ ਤਾਂ ਬਾਕੀ ਸਾਰੇ ਵਿਧਾਇਕ ਵੀ ਬਿਜੀ ਹੋਣਗੇ, ਐਮਐਲਏ ਬਿਜੀ ਹੋਣਗੇ, ਜੇ ਉਹ ਗਏ ਤਾਂ ਵਿਨੇਸ਼ ਨੂੰ ਲਾਜ਼ਮੀ ਜਾਣਾ ਚਾਹੀਦਾ ਸੀ। ਆਪਾਂ ਵਿਨੇਸ਼ ਨਾਲ ਜਦੋਂ ਧੱਕਾ ਹੋਇਆ, ਸਾਰੇ ਇਮਾਨਦਾਰ ਪੰਜਾਬੀ ਆਪਾਂ ਵਿਨੇਸ਼ ਫੋਗਾਟ ਦੇ ਨਾਲ ਖੜੇ ਹੋਏ। ਚਾਹੇ ਉਹਨੇ ਦਿੱਲੀ ਮੋਰਚਾ ਲਾਇਆ, ਆਪਾਂ ਸਾਰੇ ਦਿੱਲੀ ਗਏ। ਚਾਹੇ ਓਲੰਪਿਕ ਖੇਡਾਂ 'ਚ ਉਹਦੇ ਨਾਲ ਧੱਕਾ ਹੋਇਆ, ਆਪਾਂ ਸਾਰੇ ਬੋਲੇ ਕਿ ਗਲਤ ਹੋਇਆ। ਪਰ ਜੋ ਹੁਣ ਵਿਨੇਸ਼ ਫੋਗਾਟ ਨੇ ਕੀਤਾ, ਇਹ ਵੀ ਰਾਜਨੇਤਾਵਾਂ ਵਾਲੇ ਤਰੀਕੇ ਗਲਤ ਨੇ, ਇਹ ਠੀਕ ਨਹੀਂ ਗੇ। ਵਿਨੇਸ਼ ਫੋਗਾਟ ਤੋਂ ਪਹਿਲਾਂ ਵੀ ਬਹੁਤ ਸਾਰੇ ਜਿਹੜੀਆਂ ਪ੍ਰਸਿੱਧ ਹਸਤੀਆਂ ਚੋਣਾਂ 'ਚ ਖੜੀਆਂ ਤੇ ਜਿੱਤੀਆਂ, ਨਾਮੀ ਵਿਅਕਤੀ ਜਿੱਤੇ, ਉਹਨਾਂ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗਦੇ ਰਹੇ ਨੇ। ਸੰਨੀ ਦਿਓਲ ਪੰਜਾਬ ਦੇ ਗੁਰਦਾਸਪੁਰ ਆ ਕੇ ਐਮਪੀ ਖੜਾ, ਲੋਕਾਂ ਨੇ ਜਿਤਾਇਆ। ਉਸ ਤੋਂ ਬਾਅਦ ਉਹਨਾਂ ਹੀ ਗੁਰਦਾਸਪੁਰੀਆਂ ਨੇ ਤਿੰਨ ਚਾਰ ਵਾਰ ਸੰਨੀ ਦਿਓਲ ਦੀ ਗੁੰਮਸ਼ੁਦਗੀ ਦੇ ਪੋਸਟਰ ਲਾਏ, ਕਿਉਂਕਿ ਸੰਨੀ ਦਿਓਲ ਉਸ ਤੋਂ ਬਾਅਦ ਬੰਬੇ ਜਾ ਕੇ ਬਹਿ ਗਿਆ, ਇੱਥੇ ਕਦੇ ਆ ਕੇ ਵੜਿਆ ਹੀ ਨਹੀਂ। ਉਹਨੇ ਕਦੇ ਲੋਕਾਂ ਦੇ ਦੁੱਖਾਂ ਸੁੱਖਾਂ ਦੀ ਸਾਰ ਨਹੀਂ ਲਈ, ਕਦੇ ਆ ਕੇ ਲੋਕਾਂ ਨੂੰ ਪੁੱਛਿਆ ਨਹੀਂ। ਇੱਕ ਤਰ੍ਹਾਂ ਨਾਲ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਸੀ। ਇਸੇ ਤਰ੍ਹਾਂ ਫਿਲਮੀ ਐਕਟਰ ਗੋਵਿੰਦਾ, ਉਹਨੇ ਚੋਣ ਲੜੀ, ਲੋਕਾਂ ਨੇ ਜਿਤਾਇਆ, ਪਰ ਉਹਦੇ ਵੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਸੀ, ਕਿਉਂਕਿ ਉਹ ਵੀ ਲੋਕਾਂ ਚੋਂ ਗਾਇਬ ਸੀ। ਇਸੇ ਤਰ੍ਹਾਂ ਜਿੰਨੇ ਵੀ ਹੋਰ ਵੱਡੇ ਜਿਹੜੇ ਪ੍ਰਸਿੱਧ ਹੋ ਜਾਂਦੇ ਨੇ ਫਿਲਮਾਂ ਨਾਲ ਜਾਂ ਗੀਤਾਂ ਨਾਲ ਜਾਂ ਖੇਡਾਂ ਨਾਲ, ਉਹਨਾਂ ਨੂੰ ਜਦੋਂ ਪਾਰਟੀਆਂ ਆਪਣੀ ਬੁੱਕਲ 'ਚ ਲੈ ਲੈਂਦੀਆਂ, ਸਿਆਸੀ ਪਾਰਟੀਆਂ, ਤੇ ਫਿਰ ਉਹਨਾਂ ਨੂੰ ਚੋਣ ਲੜਾਉਂਦੀਆਂ ਨੇ, ਤਾਂ ਅਕਸਰ ਉਹ ਲੋਕਾਂ ਤੋਂ ਕੱਟ ਜਾਂਦੇ ਨੇ, ਲੋਕਾਂ ਤੋਂ ਦੂਰ ਹੋ ਜਾਂਦੇ ਨੇ, ਤੇ ਫਿਰ ਲੋਕਾਂ ਨੂੰ ਅੱਕ ਪੱਕ ਕੇ ਪੋਸਟਰ ਲਾਉਣੇ ਪੈਂਦੇ ਆ ਗੁੰਮਸ਼ੁਦਗੀ ਦੇ, ਜਿਵੇਂ ਹੁਣ ਵਿਨੇਸ਼ ਫੋਗਾਟ ਦੇ ਲੱਗੇ ਨੇ।
ਮੈਨੂੰ ਲੱਗਦਾ ਹੈ ਕੁਝ ਵੀ ਹੋਵੇ, ਲੋਕਾਂ ਦੇ ਚੁਣੇ ਨੁਮਾਇੰਦੇ ਨੂੰ ਲੋਕਾਂ ਲਈ ਕੰਮ ਕਰਨਾ ਚਾਹੀਦਾ ਤੇ ਲੋਕਾਂ ਦੇ ਵਿੱਚ ਰਹਿਣਾ ਚਾਹੀਦਾ। ਉਹਨੂੰ ਕਿਸੇ ਤਰ੍ਹਾਂ ਦੇ ਬਹਾਨਾ ਬਣਾ ਕੇ ਛੋਟ ਨਹੀਂ ਲੈਣੀ ਚਾਹੀਦੀ। ਸੋ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਉਧਰ ਅਮਰੀਕਾ ਤੇ ਕੈਨੇਡਾ ਲਗਾਤਾਰ ਝਟਕੇ ਤੇ ਝਟਕਾ ਦਿੰਦਾ ਨਜ਼ਰ ਆ ਰਿਹਾ। ਤੇ ਪਹਿਲਾਂ ਕਨੇਡਾ ਨੇ ਕਿੰਨੇ ਸਾਰੇ ਝਟਕੇ ਉਹਨਾਂ ਨੂੰ ਦਿੱਤੇ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਸੀ, ਕਨੇਡਾ ਜਾਣਾ ਚਾਹੁੰਦੇ ਸੀ, ਉੱਥੇ ਰਹਿਣਾ ਜਾਂ ਪੜ੍ਹਨਾ ਚਾਹੁੰਦੇ ਸੀ ਉਹਨਾਂ ਨੂੰ। ਤੇ ਫਿਰ ਹੁਣ ਅਮਰੀਕਾ ਨੇ ਵੀ ਰੂਲ ਸਖਤ ਕੀਤੇ ਨੇ, ਆਸਟ੍ਰੇਲੀਆ ਨੇ ਵੀ ਪਿਛਲੇ ਸਾਲ ਕਾਫੀ ਰੂਲ ਸਖਤ ਕੀਤੇ ਨੇ। ਇੱਕ ਤਰ੍ਹਾਂ ਨਾਲ ਉਹ ਦੇਸ਼ ਦਰਵਾਜ਼ੇ ਬੰਦ ਕਰ ਰਹੇ ਨੇ ਭਾਰਤ ਚੋਂ ਜਿਹੜੇ ਲੋਕ ਭਾਰਤ ਛੱਡ ਛੱਡ ਕੇ ਉਧਰ ਨੂੰ ਜਾ ਰਹੇ ਨੇ। ਭਾਵੇਂ ਲੋਕ ਇੱਥੋਂ ਦੀ ਬੇਰੁਜ਼ਗਾਰੀ, ਇੱਥੋਂ ਦੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਤੋਂ ਅੱਕੇ ਹੋਏ ਜਾਂਦੇ ਨੇ, ਪਰ ਹੁਣ ਉੱਥੇ ਵੀ ਦਰਵਾਜ਼ੇ ਬੰਦ ਹੋ ਰਹੇ ਨੇ। ਕਨੇਡਾ ਨੇ ਇੱਕ ਹੋਰ ਨਵਾਂ ਫੈਸਲਾ ਲਿਆ। ਕਨੇਡਾ ਨੇ ਕਿਹਾ ਕਿ ਭਾਰਤ ਚੋਂ ਜਾਂ ਕਿਤੋਂ ਵੀ ਕੋਈ ਵਿਅਕਤੀ ਅਗਰ ਇੱਥੇ ਪੜ੍ਹਾਈ ਕਰਨ ਆਉਂਦਾ ਹੈ, ਇੱਥੇ ਆ ਕੇ ਉਹ ਯੂਨੀਵਰਸਿਟੀ ਜਾਂ ਕਾਲਜ ਬਦਲ ਨਹੀਂ ਸਕੇਗਾ। ਆਮ ਤੌਰ ਤੇ ਕੀ ਹੁੰਦਾ ਸੀ, ਕਿਉਂਕਿ ਬਹੁਤੇ ਲੋਕ ਕਨੇਡਾ ਪੜ੍ਹਨ ਲਈ ਨਹੀਂ ਜਾਂਦੇ। ਜੇ 100 ਜਣਾ ਜਾਂਦਾ, 100 ਚੋਂ 90 ਜਣੇ ਉੱਥੇ ਪੜ੍ਹਾਈਆਂ ਕਰਨ ਨਹੀਂ, ਕਮਾਈਆਂ ਕਰਨ ਜਾਂਦੇ ਨੇ। ਪੜ੍ਹਾਈ ਦਾ ਬਹਾਨਾ ਹੁੰਦਾ, ਅਸਲ 'ਚ ਕਮਾਈ ਕਰਨੀ ਹੁੰਦੀ ਹੈ। ਤੇ ਉੱਥੇ ਜਾ ਕੇ ਹਫ਼ਤੇ 'ਚ ਇੱਕ ਦੋ ਦਿਨ ਕਾਲਜ ਦੀ ਖਾਨਾ ਪੂਰਤੀ ਕਰਨੀ, ਬਾਕੀ ਟਾਈਮ ਕੰਮ ਕਰਨਾ, ਇਹੀ ਕਰਦੇ ਆ ਲਗਭਗ ਜ਼ਿਆਦਾਤਰ ਲੋਕ। ਤਾਂ ਹੁਣ ਕਨੇਡਾ ਨੇ ਇਹ ਰੂਲ ਬਣਾਤਾ ਵੀ ਇੱਥੇ ਆ ਕੇ ਜਿਹੜਾ ਬੰਦਾ ਉੱਥੇ ਜਿਹੜੇ ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਆਏਗਾ, ਇੱਥੇ ਆ ਕੇ ਉਹਨੂੰ ਉਸੇ 'ਚ ਰਹਿਣਾ ਪਏਗਾ, ਉਹ ਬਦਲ ਨਹੀਂ ਸਕਦਾ। ਬਹੁਤ ਸਾਰੇ ਲੋਕ ਜਾਣ ਲੱਗਿਆ ਜਿੱਥੇ ਵੀ ਉਹਨਾਂ ਨੂੰ ਕੋਈ ਦਾਖਲਾ ਮਿਲਦਾ, ਉੱਥੇ ਲੈ ਕੇ ਪਹੁੰਚ ਜਾਂਦੇ ਸੀ, ਉੱਥੇ ਜਾ ਕੇ ਫਿਰ ਆਪਣੀ ਯੂਨੀਵਰਸਿਟੀ ਕਾਲਜ ਬਦਲ ਲੈਂਦੇ ਸੀ। ਕਈ ਤਾਂ ਇਹੋ ਜਿਹਾ ਲੈ ਲੈਂਦੇ ਸੀ ਜਿੱਥੇ ਇਕੱਲਾ ਦਾਖਲਾ ਹੀ ਰਹਿ ਜੇ, ਜਾਣਾ ਜੂਣਾ ਪਵੇ ਨਾ, ਉਹ ਕੰਮ ਕਰਦੇ ਰਹਿਣ। ਕਰਦੇ ਮੁੰਡੇ ਕੁੜੀਆਂ ਮਜਬੂਰੀ ਚ ਹੈ ਸਾਰਾ ਕੁਝ, ਕਿਉਂਕਿ ਘਰਾਂ ਦੇ ਹਾਲਾਤ ਮਾੜੇ ਨੇ, ਕਮਾਈਆਂ ਕਰਨ ਦੀ ਨੌਬਤ ਹੈ, ਮਜਬੂਰੀ ਹੈ, ਤੇ ਫਿਰ ਪੜ੍ਹਾਈ ਦਾ ਬਹਾਨਾ ਕਰਨੀ, ਅਸਲ 'ਚ ਉਹਨਾਂ ਨੇ ਕਮਾਈ ਹੁੰਦੀ ਹੈ। ਤੇ ਬਹੁਤ ਸਾਰੇ ਧੀਆਂ ਪੁੱਤਾਂ ਨੇ ਕਮਾਈ ਕਰਕੇ ਆਪਣੇ ਮਾਂ-ਬਾਪ ਦੇ ਲਈ ਵੱਡਾ ਆਸਰਾ ਉਹ ਬਣੇ ਨੇ। ਪਰ ਕਨੇਡਾ ਨੇ ਵੱਡਾ ਝਟਕਾ ਦੇ ਕੇ ਹੁਣ ਇਹ ਸਾਰਾ ਰਸਤਾ ਬੰਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇੰਜ ਨਹੀਂ ਕੀਤਾ ਜਾ ਸਕੇਗਾ। ਔਰ ਅਮਰੀਕਾ ਨੇ ਵੀ ਆ 2 ਦਿਨ ਪਹਿਲਾਂ ਇੱਕ ਬਹੁਤ ਵੱਡਾ ਝਟਕਾ ਦਿੱਤਾ, ਜਦੋਂ ਅਮਰੀਕਾ ਨੇ ਇਹ ਕਿਹਾ ਕਿ ਅਸੀਂ ਕਰੋੜ ਦੇ ਨੇੜੇ ਤੇੜੇ ਲੋਕਾਂ ਨੂੰ ਅਮਰੀਕਾ ਚੋਂ ਕੱਢਣ ਜਾ ਰਹੇ ਹਾਂ, ਇਹਦੇ ਲਈ ਅਸੀਂ ਨੈਸ਼ਨਲ ਐਮਰਜੈਂਸੀ ਲਾਗੂ ਕਰਾਂਗੇ ਤੇ ਫੌਜ ਦੀ ਮਦਦ ਦੇ ਨਾਲ ਕੱਢਾਂਗੇ। ਹੁਣ ਭਾਰਤ ਦੇ ਵਿੱਚੋਂ ਵੀ ਲੱਖਾਂ ਲੋਕ ਅਜਿਹੇ ਅਮਰੀਕਾ 'ਚ ਹਨ ਜਿਹੜੇ ਅਮਰੀਕਾ ਦੀ ਨਵੀਂ ਨੀਤੀ ਦੇ ਅਨੁਸਾਰ ਫਿੱਟ ਨਹੀਂ ਬੈਠਦੇ, ਉਹਨਾਂ ਸਾਰਿਆਂ ਨੂੰ ਵੀ ਖਦਸ਼ਾ, ਡਰ ਤੇ ਚਿੰਤਾ ਪੈਦਾ ਹੋ ਗਈ ਹੈ ਕਿ ਸਾਨੂੰ ਵੀ ਅਮਰੀਕਾ ਚੋਂ ਡਿਪੋਰਟ ਕਰ ਦਿੱਤਾ ਜਾਵੇਗਾ, ਕੱਢ ਦਿੱਤਾ ਜਾਵੇਗਾ। ਤੁਹਾਨੂੰ ਕੀ ਲੱਗਦਾ ਹੈ, ਜੋ ਕੁਝ ਇਹ ਕੈਨੇਡਾ ਜਾਂ ਅਮਰੀਕਾ ਕਰ ਰਿਹਾ ਹੈ, ਕੀ ਇਹ ਵਾਜਬ ਹੈ, ਕੀ ਇਹ ਜਾਇਜ਼ ਹੈ ਜਾਂ ਨਜਾਇਜ਼ ਹੈ? ਇੱਥੇ ਇੱਕ ਸਵਾਲ ਹੋਰ ਵੀ ਭਖ ਉੱਠਦਾ ਹੈ, ਕਿਉਂਕਿ ਜਦੋਂ ਅਮਰੀਕਾ ਵਰਗੇ ਦੇਸ਼ ਪ੍ਰਵਾਸੀਆਂ ਨੂੰ ਉੱਥੋਂ ਕੱਢਣ ਦੀ ਗੱਲ ਕਰਦੇ ਨੇ ਜਾਂ ਕੈਨੇਡਾ ਵਰਗੇ ਕੱਢਣ ਦੀ ਗੱਲ ਕਰਦੇ ਨੇ, ਤਾਂ ਅਸੀਂ ਪੰਜਾਬੀ ਵੀ ਇਸ ਨੂੰ ਬਹੁਤ ਗਲਤ ਮੰਨਦੇ ਹਾਂ, ਕਿਉਂਕਿ ਸਾਡੇ ਪੰਜਾਬ ਚੋਂ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਧੀਆਂ ਪੁੱਤ ਉੱਥੇ ਗਏ ਨੇ। ਪਰ ਅਸੀਂ ਪੰਜਾਬ ਦੇ ਵਿੱਚੋਂ ਜਦੋਂ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰਦੇ ਹਾਂ, ਤਾਂ ਅਸੀਂ ਉੱਥੇ ਦੋਗਲੇ ਹੋ ਜਾਂਦੇ ਹਾਂ। ਜੇ ਤਾਂ ਕੋਈ ਸਾਡੇ ਧੀਆਂ ਪੁੱਤਾਂ ਨੂੰ ਕੱਢੇ ਵਿਦੇਸ਼ਾਂ ਚੋਂ ਤਾਂ ਸਾਨੂੰ ਗਲਤ ਲੱਗਦਾ ਹੈ, ਤੇ ਪਰ ਜੇ ਅਸੀਂ ਪੰਜਾਬ 'ਚ ਆਏ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰੀਏ ਤਾਂ ਸਾਨੂੰ ਠੀਕ ਲੱਗਦਾ ਹੈ। ਇੱਥੇ ਹੀ ਅਸੀਂ ਦੋਗਲੇਪਣ ਦਾ ਸ਼ਿਕਾਰ ਹਾਂ, ਦੋਗਲੀ ਨੀਤੀ ਦਾ ਸ਼ਿਕਾਰ ਹਾਂ। ਮੈਨੂੰ ਲੱਗਦਾ ਹੈ ਸਾਨੂੰ ਇੱਕ ਸਾਰ ਸਮਝ ਬਣਾਉਣੀ ਚਾਹੀਦੀ ਹੈ, ਇੱਕ ਸਾਰ ਨੀਤੀ ਬਣਾਉਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।